Sant baba karam singh g ਹੋਤੀ ਮਰਦਾਨ ਸੰਪਰਦਾ ਦੇ ਨੂਰ। ਸੰਗਤ ਜੀ, ਅੱਜ ਅਸੀਂ ਪ੍ਰਭੂ ਨਾਮ ਦੇ ਰਸੀਏ ਪਰਉਪਕਾਰੀ ਸ਼ਖਸੀਅਤ Sant baba karam singh g ਹੋਤੀ ਮਰਦਾਨ ਵਾਲਿਆਂ ਦੇ ਜੀਵਨ ਅਤੇ ਉਪਕਾਰਾਂ ਬਾਰੇ ਜਾਣਾਂਗੇ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਦੇ ਅੰਸ਼ ਬੰਸ਼ ਸ਼੍ਰੀਮਾਨ ਬਾਬਾ ਸਾਹਿਬ ਸਿੰਘ ਬੇਦੀ ਜੀ ਦੀਆਂ ਅਸੀਸਾਂ ਸਦਕਾ ਸਨ ਅਠਾਰਾਂ ਸੌ ਛੱਬੀ ਈਸਵੀ ਵਿੱਚ ਮਾਤਾ ਸੂਬੀ ਕੌਰ ਜੀ ਦੀ ਪਵਿੱਤਰ ਕੁੱਖੋਂ ਸਰਦਾਰ ਕਿਰਪਾ ਸਿੰਘ ਦੇ ਗ੍ਰਹਿ ਪਿੰਡ ਕਾਜੀਆਂ, ਜ਼ਿਲ੍ਹਾ ਰਾਵਲਪਿੰਡੀ ਵਿਖੇ ਜਨਮੇ Sant baba karam singh g ਹੋਤੀ ਮਰਦਾਨ ਵਾਲਿਆਂ ਨੂੰ ਸਿੱਖੀ ਸੰਸਕਾਰ ਘਰੋਂ ਪ੍ਰਾਪਤ ਹੋਏ ਸਨ। ਛੋਟੀ ਉਮਰ ਵਿੱਚ ਹੀ ਆਪ ਗੁਰਬਾਣੀ ਦੀ ਸੰਥਿਆ ਲੈ ਕੇ ਪੱਕੇ ਨਿਤਨੇਮੀ ਬਣ ਗਏ ਸਨ। ਸਨ ਅਠਾਰਾਂ ਸੌ ਸੰਤਾਲੀ ਈਸਵੀ ਵਿੱਚ ਜਦੋਂ ਅੰਗਰੇਜ਼ਾਂ ਦਾ ਪੰਜਾਬ ਉੱਤੇ ਪੂਰੀ ਤਰ੍ਹਾਂ ਕਬਜ਼ਾ ਹੋ ਗਿਆ ਸੀ, ਤਾਂ ਜੁਝਾਰੂ ਬਿਰਤੀ ਵਾਲੇ ਸਿੱਖ ਨੌਜਵਾਨਾਂ ਨੇ ਅੰਗਰੇਜ਼ ਫੌਜ ਦੀ ਨੌਕਰੀ ਵੱਲ ਰੁਖ ਕੀਤਾ। ਇਸ ਦੌਰਾਨ ਸੰਤ ਕਰਮ ਸਿੰਘ ਜੀ ਵੀ ਅੰਗਰੇਜ਼ ਫੌਜ ਵਿੱਚ ਭਰਤੀ ਹੋ ਗਏ ਸਨ। ਫੌਜ ਦੀ ਨੌਕਰੀ ਕਰਦਿਆਂ ਹੀ ਆਪ ਜੀ ਨੂੰ ਸੰਤ ਰਾਮ ਸਿੰਘ ਜੀ ਵਿਰਕਤ ਨੌਰੰਗਾਬਾਦ ਵਾਲਿਆਂ ਦੀ ਸੰਗਤ ਕਰਨ ਦਾ ਮੌਕਾ ਮਿਲਿਆ, ਜਿਨ੍ਹਾਂ ਨੇ ਉਸ ਵੇਲੇ ਵੱਖ-ਵੱਖ ਛਾਉਣੀਆਂ ਵਿੱਚ ਵਿਚਰ ਕੇ ਅੰਮ੍ਰਿਤ ਛਕਾਉਣ ਦੀ ਮੁਹਿੰਮ ਸ਼ੁਰੂ ਕੀਤੀ ਹੋਈ ਸੀ। ਉਹਨਾਂ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋ ਕੇ ਆਪ ਜੀ ਨੇ ਆਪਣਾ ਸਮੁੱਚਾ ਜੀਵਨ ਪ੍ਰਭੂ ਬੰਦਗੀ ਅਤੇ ਪਰਉਪਕਾਰ ਲਈ ਨਿਛਾਵਰ ਕਰਨ ਦਾ ਫੈਸਲਾ ਕੀਤਾ ਸੀ। ਸਨ ਅਠਾਰਾਂ ਸੌ ਸਤਵੰਜਾ ਦੇ ਗਦਰ ਸਮੇਂ ਆਪ ਜੀ ਦੀ ਪਲਟਨ ਦੀ ਡਿਊਟੀ ਦਿੱਲੀ ਵਿਖੇ ਲੱਗੀ ਸੀ। ਉਸ ਰਾਜਗਰਦੀ ਦੌਰਾਨ ਬਹੁਤ ਸਾਰੇ ਫੌਜੀ ਅਤੇ ਹੋਰ ਕਰਮਚਾਰੀ ਤਾਂ ਲੁੱਟ ਦੇ ਮਾਲ ਨਾਲ ਹੱਥ ਰੰਗਦੇ ਰਹੇ, ਪਰ ਆਪ ਜੀ ਨੇ ਆਪਣਾ ਮੁੱਢਲਾ ਫਰਜ਼ ਨਿਭਾਉਂਦਿਆਂ ਬਿਪਤਾ ਦੇ ਮਾਰੇ ਮਜ਼ਲੂਮਾਂ ਦੀ ਰੱਖਿਆ ਕੀਤੀ ਅਤੇ ਦਿੱਲੀ ਵਿੱਚ ਕਈ ਪਰਿਵਾਰਾਂ ਦੀ ਪੱਤ ਆਬਰੂ ਬਚਾਈ ਸੀ। ਫੌਜ ਦੀ ਨੌਕਰੀ ਦੌਰਾਨ ਇੱਕ ਵਾਰ ਐਸੀ ਅਚਰਜ ਖੇਡ ਵਰਤੀ ਕਿ ਅਕਾਲ ਪੁਰਖ ਨੂੰ ਆਪ ਦੀ ਥਾਂ ਪਹਿਰਾ ਦੇਣਾ ਪਿਆ। ਉਸ ਦਿਨ ਤੋਂ ਬਾਅਦ ਆਪ ਨੇ ਸਰਕਾਰ ਦੀ ਨੌਕਰੀ ਛੱਡ ਕੇ ਸੱਚੀ ਸਰਕਾਰ ਦੀ ਨੌਕਰੀ ਸ਼ੁਰੂ ਕਰ ਦਿੱਤੀ ਅਤੇ ਪ੍ਰਭੂ ਨਾਮ ਸਿਮਰਨ ਦੀ ਅਣਥੱਕ ਘਾਲਣਾ ਘਾਲੀ। ਮਰਦਾਨ ਛਾਉਣੀ ਦੇ ਨੇੜੇ ਡੇਰਾ ਹੋਤੀ ਮਰਦਾਨ ਦੇ ਨਾਂ ਨਾਲ ਪ੍ਰਸਿੱਧ ਗੁਰਮਤਿ ਪ੍ਰਚਾਰ ਦਾ ਕੇਂਦਰ ਸਥਾਪਿਤ ਕਰਕੇ ਆਪ ਜੀ ਨੇ ਬਹੁਤ ਲੰਮਾ ਸਮਾਂ ਉਸ ਥਾਂ ਬੈਠ ਕੇ ਜਪ ਤਪ ਕੀਤਾ, ਸੰਗਤਾਂ ਨੂੰ ਸਿੱਖੀ ਦ੍ਰਿੜ ਕਰਵਾਈ ਅਤੇ ਗੁਰੂ ਕੇ ਲੰਗਰ ਚਲਾਏ। ਸੰਤ ਅਤਰ ਸਿੰਘ ਜੀ ਰੇਰੂ ਸਾਹਿਬ ਵਾਲਿਆਂ ਅਨੁਸਾਰ ਆਪ ਜੀ ਨੇ ਕਰੀਬ ਛੱਤੀ ਸਾਲ ਪ੍ਰਭੂ ਨਾਮ ਸਿਮਰਨ ਵਿੱਚ ਬਤੀਤ ਕੀਤੇ। ਉਸ ਇਲਾਕੇ ਵਿੱਚ ਆਪ ਜੀ ਦਾ ਵਾਹ ਵਾਸਤਾ ਮਾੜੀ ਸੋਚ ਵਾਲੇ ਉਹਨਾਂ ਪਠਾਣਾਂ ਨਾਲ ਵੀ ਪਿਆ, ਜਿਹੜੇ ਕਦੇ ਆਪ ਜੀ ਨੂੰ ਜਾਨੋਂ ਮਾਰਨ ਵਾਸਤੇ, ਕਦੀ ਚੋਰੀ ਕਰਨ ਵਾਸਤੇ ਅਤੇ ਕਦੀ ਲੁੱਟਮਾਰ ਕਰਨ ਵਾਸਤੇ ਆਉਂਦੇ ਰਹੇ। ਪਰ ਜਿਹੜਾ ਵੀ ਇੱਕ ਵਾਰ Sant baba karam singh g ਹੋਤੀ ਮਰਦਾਨ ਵਾਲਿਆਂ ਦੇ ਦਰਸ਼ਨ ਕਰ ਲੈਂਦਾ ਸੀ, ਉਹ ਉਹਨਾਂ ਦਾ ਸ਼ਾਗਿਰਦ ਹੋ ਜਾਂਦਾ ਸੀ। ਆਪ ਜੀ ਦੇ ਪਰਉਪਕਾਰੀ ਜੀਵਨ ਤੋਂ ਸੇਧ ਲੈ ਕੇ ਅਨੇਕਾਂ ਮਹਾਂਪੁਰਖਾਂ ਨੇ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਅਤੇ ਮਨੁੱਖਤਾ ਦੀ ਸੇਵਾ ਕੀਤੀ।
ਸੰਨ ਉੱਨੀ ਸੌ ਵਿੱਚ ਆਪ ਜੀ ਆਪਣੇ ਪੰਜ ਭੌਤਿਕ ਸਰੀਰ ਦਾ ਤਿਆਗ ਕਰਕੇ ਪਰਲੋਕ ਗਮਨ ਕਰ ਗਏ ਸਨ। ਆਪ ਜੀ ਤੋਂ ਬਾਅਦ ਹੋਤੀ ਮਰਦਾਨ ਅਤੇ ਸਿੱਖੀ ਪ੍ਰਚਾਰ ਪ੍ਰਸਾਰ ਦੀ ਸੇਵਾ ਨਾਮ ਦੇ ਰਸੀਏ ਬਾਬਾ ਆਇਆ ਸਿੰਘ ਜੀ ਨੂੰ ਸੌਂਪੀ ਗਈ ਸੀ, ਜਿਨ੍ਹਾਂ ਦੇ ਬਾਅਦ ਸੰਤ ਮਾਝਾ ਸਿੰਘ ਜੀ, ਸੰਤ ਲਾਲ ਸਿੰਘ ਜੀ, ਸੰਤ ਕੁਲਤਾਰ ਸਿੰਘ ਜੀ, ਸੰਤ ਰੌਸ਼ਨ ਸਿੰਘ ਜੀ, ਸੰਤ ਗੁਰਦੀਪ ਸਿੰਘ ਜੀ ਅਤੇ ਸੰਤ ਫੁੰਮਣ ਸਿੰਘ ਜੀ ਨੇ ਵਾਰੀ-ਵਾਰੀ ਸਿੱਖੀ ਪ੍ਰਚਾਰ ਦੀ ਸੇਵਾ ਨਿਭਾਉਂਦਿਆਂ ਅਨੇਕਾਂ ਪ੍ਰਾਣੀਆਂ ਨੂੰ ਗੁਰੂ ਚਰਨਾਂ ਨਾਲ ਜੋੜਿਆ। ਸੰਨ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਹੋਤੀ ਮਰਦਾਨ ਤੋਂ ਆਏ ਮਹਾਂਪੁਰਖਾਂ ਨੇ ਕਪੂਰਥਲਾ ਜ਼ਿਲ੍ਹੇ ਵਿਖੇ ਮਕਸੂਦਪੁਰ ਨਗਰ ਵਿੱਚ ਆਪਣਾ ਸਥਾਨ ਬਣਾਇਆ, ਜਿਸ ਦੀ ਸੇਵਾ ਲੰਮੇ ਸਮੇਂ ਤੱਕ ਬਾਬਾ ਰੋਸ਼ਨ ਸਿੰਘ ਜੀ ਮਕਸੂਦਪੁਰ ਵਾਲਿਆਂ ਨੇ ਨਿਭਾਈ। ਇਸ ਤੋਂ ਇਲਾਵਾ ਦਿੱਲੀ, ਸ਼੍ਰੀ ਅੰਮ੍ਰਿਤਸਰ ਸਾਹਿਬ, ਰੇਰੂ ਸਾਹਿਬ ਅਤੇ ਉਹਨਾਂ ਤੋਂ ਵਰੋਸਾਏ ਸੰਤ ਬਾਬਾ ਨੰਦ ਸਿੰਘ ਜੀ, ਸੰਤ ਅਤਰ ਸਿੰਘ ਜੀ, ਕਰਮਸਰ ਰਾੜਾ ਸਾਹਿਬ, ਤਬਲਾਨ, ਛੰਨਾ ਸੁਖਣਵਾਲੀਆ, ਸੰਤਗੜ੍ਹ ਹਰਖੋਵਾਲ, ਹਰਦੁਆਰ ਨਿਰਮਲ ਵਿਰਕਤ ਕੁਟੀਆ ਇਤਿਆਦਿਕ ਹੋਰ ਵੀ ਬਹੁਤ ਸਾਰੀਆਂ ਥਾਵਾਂ ਸਮੁੱਚੇ ਹਿੰਦੁਸਤਾਨ ਵਿੱਚ ਸੁਸ਼ੋਭਿਤ ਹਨ, ਜਿੱਥੇ ਧੰਨ ਬਾਬਾ ਕਰਮ ਸਿੰਘ ਸਾਹਿਬ ਜੀ ਦੀਆਂ ਕਮਾਈਆਂ ਸਦਕਾ ਅੱਠੇ ਪਹਿਰ ਗੁਰਬਾਣੀ ਦਾ ਪ੍ਰਵਾਹ ਨਿਰੰਤਰ ਚੱਲਦਾ ਰਹਿੰਦਾ ਹੈ। ਪੂਰਬੀ ਦਿੱਲੀ ਦੇ ਰਸ਼ੀਦ ਮਾਰਕੀਟ ਵਿਖੇ ਵੀ ਬਾਬਾ ਕਰਮ ਸਿੰਘ ਜੀ ਦੀ ਯਾਦ ਵਿੱਚ ਗੁਰਦੁਆਰਾ ਡੇਰਾ ਬਾਬਾ ਕਰਮ ਸਿੰਘ ਸਾਹਿਬ ਸਥਾਪਿਤ ਕੀਤਾ ਗਿਆ, ਜਿਸ ਦੀ ਸੇਵਾ ਸੰਤ ਬਾਬਾ ਅਮਰਦੀਪ ਸਿੰਘ ਜੀ ਨਿਭਾ ਰਹੇ ਹਨ, ਜਿੱਥੇ ਸੰਤ M S Karamjot model school ਦੇ ਨਾਲ-ਨਾਲ ਸੰਗਤਾਂ ਦੀ ਸਹੂਲਤ ਦੇ ਲਈ ਵੱਡੇ ਪੱਧਰ ਉੱਤੇ ਸਿਹਤ ਸੇਵਾਵਾਂ ਚਲਾਈਆਂ ਜਾ ਰਹੀਆਂ ਹਨ। ਹੋਤੀ ਮਰਦਾਨ ਸੰਪਰਦਾ ਦੇ ਨੂਰ, ਪ੍ਰਭੂ ਨਾਮ ਦੇ ਰਸੀਏ, ਪਰਉਪਕਾਰੀ ਸ਼ਖਸੀਅਤ ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲਿਆਂ ਨੂੰ ਸਨਿਮਰ ਸਿਜਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।